ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਇਹਨੂੰ ਫੂਲ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਵੀਰ ਆਪਣਾ?
ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਵਿੰਦਰ ਸਿੰਘ ਜੀ।
ਠੀਕ ਹੋਈ। ਤੇ ਵੀਰ ਜੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਆਪਣਾ ਪਿੰਡ ਵੀਰੇ ਕੋਠਾ ਗੁਰੂ, ਤਹਿਸੀਲ ਫੂਲ ਹੈ, ਜ਼ਿਲ੍ਹਾ ਬਠਿੰਡਾ।
ਹਾਂਜੀ, ਠੀਕ ਹੋ ਜੀ,
ਆਪਣਾ ਘਰ ਗੁਰਦੁਆਰਾ ਸ੍ਰੀ ਅੰਮ੍ਰਿਤਸਰ ਸਾਹਿਬ ਕੋਲ ਹੈ।
ਠੀਕ ਹੋ ਜੀ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਹੈ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਘਰੇ ਆ ਸਕਦੇ ਹੋ। ਦੱਸਣਾ ਚਾਹੁੰਦੇ ਆ ਬਾਈ ਦਾ ਵਪਾਰ ਲੈਣ ਦਾ ਕੰਮ ਆ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਤਿੰਨ ਨਗ ਬਗਾਊ।
ਠੀਕ ਹੈ ਜੀ, ਦੱਸੋ ਜੀ ਵੈੜ ਦੀ ਡਿਟੇਲ ਕੀ ਹੈ ਜੀ?
ਇਹ ਵੀਰੇ ਦੂਜੇ ਸੂਏ ਸੂਈ ਵੀ ਆ, ਡੇਢ ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਮਰ ਗਿਆ, ਦੁੱਧ ਹੁਣ ਪੰਦਰਾਂ ਤੋਂ ਸੋਲਾਂ ਕਿਲੋ ਤਿਆਰ ਆ।
ਅੱਛਾ ਜੀ, ਆਪਾਂ ਪੰਦਰਾਂ ਸੋਲਾਂ ਲੀਟਰ ਦੁੱਧ ਜੋਕ ਕੇ ਦੇਵਾਂਗੇ ਜੀ।
ਹਾਂਜੀ ਵੀਰੇ।
ਦੂਜਾ ਸੂਆ ਸੂਈ ਆ ਵੀਰੇ, ਡੇਢ ਮਹੀਨਾ ਹੋ ਗਿਆ ਸੂਈ ਨੂੰ, ਹਨਾ ਬਾਈ ਜੀ?
ਹਾਂ ਬਾਈ।
ਬੱਚਾ ਇਹਦਾ ਮਰ ਚੁੱਕਿਆ ਵੀਰੇ, ਪੰਜ ਸੱਤ ਦਿਨ ਹੋ ਗਏ ਬੱਚਾ ਮਰੇ ਨੂੰ। ਚੰਗਾ ਹਵਾਨਾ ਵੀਰੇ, ਮਾੜਾ ਤੋਰਾ ਵਿਖਾ ਦੀ ਭਰਾ ਇਹਦਾ। ਬਾਡੀ ਬਣਤਰ ਦੀ ਚੰਗੀ ਆ ਵੀਰੇ, ਸੋਹਣੀ ਹਾਈਟ ਆ ਵੈੜ ਦੀ, ਦੇਖ ਸਕਦੇ ਹੋ ਬਾਈ ਤੁਸੀਂ। ਆ ਜਾਓ ਵੀਰੇ, ਆ ਜਾਓ, ਆ ਜਾ ਬਾਈ ਜੀ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਚੰਗਾ ਥਣ ਆ, ਚੰਗੀ ਹਾਈਟ ਆ ਵੀਰੇ, ਸੋਹਣਾ ਹਵਾਨਾ, ਤੋਰਾ ਤੁਸੀਂ ਦੇਖ ਸਕਦੇ ਹੋ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ, ਕਈ ਵਾਰੀ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜਾਂਦੀ ਹੈ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ। ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦਾ ਮੁੱਲ ਵੀਰੇ ਅੜਤਾਲੀ ਹਜ਼ਾਰ।
ਠੀਕ ਹੋ ਜੀ, ਮੌਕੇ ਤੇ ਮਾਨਤਾਨ ਕੀਤਾ ਜਾਊਗਾ ਜੀ।
ਹਾਂ ਵੀਰੇ।
ਅੜਤਾਲੀ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਤੇ ਅਗਲੀ ਵੈੜ ਵਾਲੀ ਆ ਜਾਓ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਪਹਿਲਾ ਸੂਆ ਸੂਈ ਵੀ ਆ, ਛੇ ਦਿਨ ਹੋ ਗਏ ਸੂਈ ਨੂੰ, ਮਗਰ ਵੱਛੀ ਆ।
ਠੀਕ ਹੋ ਜੀ। ਆਹ ਵੱਛੀ ਆ ਬਾਈ, ਇਹਦਾ ਪਹਿਲਾ ਪਹਿਲਾ ਸੂਆ ਸੂਈ ਆ, ਛੇ ਦਿਨ ਹੋ ਗਏ ਸੂਈ ਨੂੰ। ਤੇ ਕਿੰਨਾ ਜੀ ਬੋਲਾ ਬੋਲ?
ਬੋਲਾ ਵੀਰੇ ਸੋਲਾਂ ਲੀਟਰ ਤਿਆਰ ਆ,
ਠੀਕ ਹੋ ਜੀ। ਤੇ ਆਸ ਕਿੰਨੀ ਕੁ ਵੀ ਦੁੱਧ ਕੱਢਣ ਦੀ?
ਵੀਹ ਲੀਟਰ ਖੁੱਲਾ ਪਾਊ।
ਠੀਕ ਹੋ ਜੀ, ਬਹੁਤ ਸੋਹਣੀ ਹੈ ਵੀਰੇ, ਵੇਖ ਸਕਦੇ ਹੋ ਰੰਗ ਰੂਪ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ, ਸੋਹਣੀ ਵੈੜ ਆ। ਉਹਨਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਮਗਰ ਵੱਛੀ ਆ। ਮਾੜਾ ਤੋਰਾ ਵਿਖਾ ਦੀ ਭਰਾ ਇਹਦਾ, ਉਹਨਾਂ ਤੁਸੀਂ ਵੇਖ ਸਕਦੇ ਹੋ। ਆਸ ਆ ਵੀ ਵੀਹ ਲੀਟਰ ਦੁੱਧ ਪਾ ਦੂਗੀ, ਦੇਖ ਸਕਦੇ ਹੋ ਵੀਰੇ। ਆ ਜਾਓ ਬਾਈ ਜੀ।
ਪਹਿਲਾ ਸੂਆ ਸੂਈ ਹੋਈ ਆ ਵੀਰੇ। ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਤੋਰਾ ਦੇਖ ਲਓ ਵੀਰੇ। ਮਗਰੇ ਦੇ ਆ ਵੱਛੀ ਆ, ਬਹੁਤ ਸੋਹਣੀ ਵੱਛੀ ਆ ਵੀਰੇ। ਐਚ ਐਫ ਆ ਵੀਰੇ, ਬਹੁਤ ਸੋਹਣੀ ਬਰੀਡ ਆ। ਬਾਈ ਜੀ, ਕੀ ਡਿਮਾਂਡ ਕਰਦੇ ਆ ਜੀ ਆਪਾਂ ਇਹਦੀ ਜੀ?
ਡਿਮਾਂਡ ਵੀਰੇ ਬਾਹਠ ਹਜ਼ਾਰ।
ਇਹਦਾ ਮੁੱਲ ਬਾਹਠ ਹਜ਼ਾਰ ਕਰਦੇ ਆ। ਮੌਕੇ ਤੇ ਮਾਨਤਾਨ ਕੀਤਾ ਜਾਊਗਾ ਜੀ?
ਠੰਡੀ, ਹਾਂ ਵੀਰੇ, ਠੰਡੀ ਸਿਰ ਬੋਲਾ ਕੋਈ ਗੱਲ ਨਹੀਂ, ਬਹੁਤ ਨਿਆਣਾ ਪਾਉ ਜਾਂ ਨਾ ਪਾਊ।
ਠੀਕ ਹੋ ਜੀ, ਠੀਕ ਹੋ ਜੀ। ਤੇ ਲਾਸਟ ਵਾਲੀ ਵੈੜ ਵਾਲੀ ਦਾ ਡਿਟੇਲ ਦੱਸੋ ਜੀ।
ਇਹ ਵੀਰੇ ਸਾਢੇ ਤਿੰਨ ਮਹੀਨੇ ਦੀ ਗੱਭਣ ਆ, ਹੁਣ ਦੁੱਧ ਇਹ ਥੱਲੇ ਸੱਤ ਤੋਂ ਅੱਠ ਕਿਲੋ ਤਿਆਰ ਆ।
ਠੀਕ ਹੋ ਜੀ, ਠੀਕ ਹੋ ਜੀ। ਤੋਕੜ ਗੱਭਣ ਵੈੜ ਆ ਵੀਰੇ, ਬਹੁਤ ਜ਼ਿਆਦਾ ਡਿਮਾਂਡ ਆ ਇਹਦੀ ਵੈੜ ਦੀ। ਤੁਸੀਂ ਵੇਖ ਸਕਦੇ ਹੋ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ ਵੀਰੇ, ਸੱਤ ਤੋਂ ਅੱਠ ਲੀਟਰ ਦੁੱਧ ਆਪਾਂ ਜੋਕ ਕੇ ਦੇਵਾਂਗੇ ਵੀਰੇ।
ਹਾਂਜੀ ਵੀਰੇ, ਦੋ ਟਾਈਮ ਦੀ।
ਠੀਕ ਹੋ ਜੀ। ਰੰਗ ਰੂਪ ਵੱਲੋਂ ਬਹੁਤ ਜ਼ਿਆਦਾ ਸ਼ਾਨਦਾਰ ਆ। ਤੋਰਾ ਵਿਖਾ ਦੀ ਮੇਰਾ ਇਹਦਾ। ਵੇਖ ਸਕਦੇ ਹੋ, ਚੰਗੀ ਹਾਈਟ ਆ ਵੀਰੇ, ਚੰਗਾ ਵਜਨ ਆ ਵੈੜ ਦਾ। ਇਸ ਟਾਈਮ ਸੱਤ ਤੋਂ ਅੱਠ ਲੀਟਰ ਦੁੱਧ ਤਿਆਰ ਆ। ਆ ਜਾਓ ਬਾਈ ਜੀ। ਸੱਤ ਤੋਂ ਅੱਠ ਲੀਟਰ ਦੁੱਧ ਤਿਆਰ ਆ ਵੀਰੇ। ਹਵਾਨਾ ਤੁਸੀਂ ਵੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਤੇ ਬਾਈ ਜੀ, ਕਿਹੜੇ ਸੂਏ ਆ ਜੀ ਇਹ?
ਇਹ ਵੀਰੇ ਛੇ ਮਹੀਨਿਆਂ ਦਾ ਬੱਚਾ ਸਿੱਟ ਗਈ ਸੀ ਪਹਿਲੇ ਸੂਏ ਤੇ ਦੁੱਧ ਦੇਣ ਲੱਗ ਗਈ ਸੀ ਦਸ ਗਿਆਰਾਂ ਕਿਲੋ ਖੁੱਲਾ, ਤੇ ਹੁਣ ਇਸ ਟਾਈਮ ਸਾਢੇ ਤਿੰਨ ਮਹੀਨੇ ਦੀ ਫੇਰ ਗੱਭਣ।
ਠੀਕ ਹੋ ਜੀ, ਠੀਕ ਹੋ ਜੀ। ਇਸ ਟਾਈਮ ਫਿਰ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ। ਠੀਕ ਹੋ ਜੀ। ਤੇ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦਾ ਮੁੱਲ ਵੀਰੇ ਬਿਆਲੀ ਹਜ਼ਾਰ।
ਇਹਦਾ ਮੁੱਲ ਬਿਆਲੀ ਹਜ਼ਾਰ ਰੁਪਇਆ ਮੁੱਲ ਕਰਦੇ ਆ। ਮੌਕੇ ਤੇ ਮਾਨਤਾਨ ਕੀਤਾ ਜਾਊਗਾ?
ਹਾਂ ਵੀਰੇ, ਮੁੱਲ
ਠੀਕ ਹੋ ਜੀ। ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ ਇੱਕ ਵਾਰ।
ਬਾਹਠ ਅੱਠ ਸੌ ਛੇ ਇਕਵੰਜਾ ਪੰਜ ਛਿਹੱਤਰ, ਬਾਹਠ ਅੱਠ ਸੌ ਛੇ ਇਕਵੰਜਾ ਪੰਜ ਸੌ ਛਿਹੱਤਰ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਕੋਈ ਵੀ ਵੈੜ ਚੰਗੀ ਲੱਗਦੀ ਹੈ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।